ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਉਹ ਵੀ ਤਾਂ ਚਾਹੀਦੇ ਨਾ। ਹਾਲੇ ਨਹੀਂ ਬੋਲਣਾ ਹਾਲੇ।
ਇੱਧਰ ਨੂੰ ਮਹਾਰਾਜ, ਜਿੱਦਾਂ ਤੁਸੀਂ ਕੈਮਰੇ ਤੇ ਕਹਿੰਦੇ ਹੁੰਦੇ ਆ।
ਕੀ ਕਰਨਾ?
ਬਾਈਟ ਤਾਂ ਮੈਂ ਨੇੜੇ ਕਰਨੀ ਆ।
ਪੁੰਜ, ਵਾਰਡ ਨੰਬਰ 2। ਮੈਂ ਜਿੱਥੇ ਧੰਨਵਾਦ ਕਰਦਾ ਹਾਂ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਹਲਕੇ ਦੀ ਸ਼ਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਸਾਹਿਬ, ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ 2 ਤੋਂ ਆਮ ਆਦਮੀ ਪਾਰਟੀ ਟਿਕਟ ਦੇ ਕੇ ਨਵਾਜਿਆ ਆ। ਮੈਂ ਤਹਿ ਦਿਲ ਤੋਂ ਸ਼ੁਕਰੀਆ ਕਰਦਾ ਹਾਂ ਵੀ ਮੈਂ ਆਪਣੇ ਵਾਰਡ ਦੀ ਤਹਿ ਦਿਲ ਤੋਂ ਸੇਵਾ ਕਰਾਂਗਾ। ਮੇਰਾ ਵਾਰਡ ਮੇਰਾ ਪਰਿਵਾਰ ਦੇ ਤਹਿਤ ਲੋਕਾਂ ਦਾ ਸੇਵਾਦਾਰ, ਲੋਕਾਂ ਲਈ ਸਮਰਪਿਤ। ਕਿਉਂਕਿ ਦੇਖੋ, ਬੜੇ ਸਰਪੰਚ ਹੋ ਗਏ ਜਾਂ ਐਮਸੀ ਹੋ ਗਏ, ਇਹ ਇੱਕ ਬਹੁਤ ਬਹੁਤ ਵੱਡੀ ਇਹ ਚੀਜ਼ ਹੁੰਦੀ ਹੈ, ਕਿਉਂਕਿ ਇਹਦੇ ਨਾਲ ਸਾਰਾ ਸਮਾਜ ਜੁੜਿਆ ਹੁੰਦਾ। ਕੋਈ ਪਾਸਪੋਰਟ ਦੀਆਂ ਇਨਕੁਆਇਰੀਆਂ ਹੋ ਗਈਆਂ ਜਾਂ ਕੋਈ ਆਪਣੇ ਕੋਈ ਮੋਹਰ ਲਾਣੀ ਹੈਗੀ ਆ, ਮਤਲਬ ਅਸੀਂ ਕਹਿੰਦੇ ਵੀ ਜਿਹੜੇ ਵਾਰਡ ਦੇ ਬੰਦੇ ਹੈਗੇ ਆ, ਜਿਸ ਵਾਰਡ ਦੇ ਬੰਦੇ ਜਿਸ ਵਾਰਡ ਦੇ ਵਿੱਚ ਖੜ੍ਹੇ ਆ, ਉਸ ਵਾਰਡ ਨੂੰ, ਵਾਰਡ ਦੇ ਬੰਦਿਆਂ ਦੀ ਭਰਪੂਰ ਮਦਦ ਕਰਨੀ ਚਾਹੀਦੀ ਆ ਤੇ ਜਿਹੜਾ ਕਿ ਉਹ ਤੁਹਾਡੀ ਸਹਾਇਤਾ ਜਿਹੜੀ ਹੈਗੀ ਆ ਉਹ ਕਰ ਸਕਣ।
ਗੁਰਾਇਆ ਸ਼ਹਿਰ ਵਿੱਚ ਆਮ ਪਾਰਟੀ ਨੇ ਕਿਹੜੇ ਕਿਹੜੇ ਵਿਕਾਸ ਦੇ ਕੰਮ ਕਰਾਏ?
ਦੇਖੋ, ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੀ, ਪੰਜਾਬ ਦੇ ਲੋਕਾਂ ਨੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਹਰੀ ਝੰਡੀ ਦਿੱਤੀ ਆ। ਔਰ ਜਿੱਥੇ ਪੰਜਾਬ ਨੂੰ ਹਰੀ ਝੰਡੀ ਦਿੱਤੀ ਆ, ਉੱਥੇ ਮੈਂ ਸ਼ਹਿਰ ਦੀ ਗੱਲ ਕਰਦਾ, ਸ਼ਹਿਰ ਗੁਰਾਇਆ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਐਸਟੀਪੀ ਦਾ ਜਿਹੜਾ ਹੈਗਾ, ਸੀਵਰੇਜ ਦਾ ਜਿਹੜਾ ਹੈਗਾ, ਉੱਤੇ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ ਹੈਗਾ। ਬਹੁਤ ਹੀ ਜਲਦ ਜਿਹੜੀ ਆ ਵੱਡੀ ਸੌਗਾਤ ਸ਼ਹਿਰ ਨੂੰ ਮਿਲਣ ਜਾ ਰਹੀ ਆ, ਜਿਹੜਾ ਗੰਦ ਸ਼ਹਿਰ ਦਾ ਨਿਕਲਣ ਜਾ ਰਿਹਾ ਹੈਗਾ ਐਸਟੀਪੀ ਥਰੂ। ਫਿਰ ਲੋਕਾਂ ਦੇ ਜਿਹੜਾ ਹੈਗਾ ਘਰਾਂ ਦੇ ਵਿੱਚ ਸਾਡਾ ਜਿਹੜਾ ਇੱਕ ਸੁਪਨਾ ਹੈਗਾ, ਜਲ ਜਿਹੜਾ ਹੈਗਾ ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜਾ ਜਲ ਹੈਗਾ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾ ਰਿਹਾ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਜਿਹੜਾ ਜਲ ਨਹੀਂ ਗਿਆ, ਉਹ ਪਾਈਪਲਾਈਨਾਂ ਵਿਛਾਈਆਂ ਜਾ ਰਹੀਆਂ ਹੈਗੀਆਂ ਆ। ਔਰ ਹੋਰ ਵੀ ਜਿਹੜੇ ਅਨੇਕਾਂ ਜਿਹੜੇ ਕੰਮ ਹੈਗੇ ਆ, ਪੰਜਾਬ ਸਰਕਾਰ ਜਿਹੜੀ ਹੈਗੀ ਆ ਲੋਕਾਂ ਲਈ ਕਰ ਰਹੀ ਹੈਗੀ ਆ। ਅਸੀਂ ਇਹਨਾਂ ਦੇ ਜਿਹੜੇ ਕੰਮ ਹੈਗੇ ਆ ਘਰਾਂ ਘਰਾਂ ਤੱਕ ਪਹੁੰਚਾ ਰਹੇ ਹੈਗੇ ਆ। ਬਹੁਤ ਹੀ ਹੋਰ ਵੀ ਕਾਫੀ ਉਪਲਬਧੀਆਂ ਹੈਗੀਆਂ ਜਿਹੜੀਆਂ ਕਿ ਅਸੀਂ ਆਪਣੇ ਸ਼ਹਿਰ ਵਾਸੀਆਂ ਦੇ ਡੋਰ ਟੂ ਡੋਰ ਕਰਕੇ ਘਰਾਂ ਤੱਕ ਪਹੁੰਚਾਵਾਂਗੇ ਜੀ।
ਵਾਰਡ ਦੀ ਮੇਨ ਸਮੱਸਿਆ ਕਿਹੜੀ ਤੁਹਾਡੇ?
ਦੇਖੋ, ਵਾਰਡ ਦੀਆਂ ਮੇਨ ਸਮੱਸਿਆ ਤਾਂ ਹੈਗੀਆਂ ਆ, ਇੱਕ ਸਾਡੇ ਜੈ ਹਿੰਦ ਕਲੋਨੀ ਦੇ ਵਿੱਚ ਹੀ ਆ। ਜਦੋਂ ਐਸਟੀਪੀ ਜਿਹੜਾ ਹੈਗਾ ਉਹ ਚੱਲ ਪਊਗਾ ਪ੍ਰੋਪਰ, ਫਿਰ ਉੱਥੇ ਸਾਡੀ ਕਲੋਨੀ ਦੇ ਵਿੱਚ, ਜੈ ਹਿੰਦ ਕਲੋਨੀ ਦੇ ਵਿੱਚ ਇੱਕ ਪਾਰਕ ਬਹੁਤ ਵੱਡਾ ਆ। ਉੱਥੇ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸ਼ਾਨਦਾਰ ਪਾਰਕ ਬਣ ਸਕਦਾ, ਜਾਂ ਉੱਥੇ ਕੋਈ ਜਿੱਦਾਂ ਆਪਣੇ ਫੁਆੜੇ ਦੀ ਤਰ੍ਹਾਂ ਚੌਪਾਟੀ ਟਾਈਪ ਬਣ ਸਕਦਾ, ਬਹੁਤ ਹੀ ਵਧੀਆ, ਜਾਣੀ ਕਿ ਬਿਲਕੁਲ ਉਹ ਲੱਖਾਂ ਦੇ ਦਾਤਿਆਂ ਦੇ ਕੋਲ ਇੱਕ ਦਰਬਾਰ ਸਾਡੇ ਨਾਲ ਉੱਥੇ ਬਾਬਾ ਜੀ ਦਾ ਦਰਬਾਰ ਹੈਗਾ, ਉਹਨਾਂ ਦੇ ਕੋਲ ਜਾਂ ਚੌਪਾਟੀ ਦਾ ਇੱਕ ਪਾਰਕ ਬਣ ਸਕਦਾ, ਜਾਂ ਉੱਥੇ ਬਹੁਤ ਹੀ ਵਧੀਆ ਸਿਰਜਿਆ ਜਾ ਸਕਦਾ, ਇੱਕ ਸੁੰਦਰ ਪਾਰਕ ਬਣਾਇਆ ਜਾ ਸਕਦਾ। ਅਤੇ ਜਿਹੜਾ ਸਫਾਈ ਦਾ ਹੈਗਾ ਆ, ਉਹ ਵੀ ਬੜਾ ਵਧੀਆ ਹੈਗਾ, ਸਫਾਈ ਵੀ ਹੋ ਰਹੀ ਆ, ਲਾਈਟਾਂ ਦਾ ਖਾਸ ਪ੍ਰਬੰਧ ਹੈਗਾ ਆ। ਮੈਨੂੰ ਤਾਂ ਉਸ ਵਾਰਡ ਦੇ ਵਿੱਚ ਉਹੀ ਇੱਕ ਸਮੱਸਿਆ ਨਜ਼ਰ ਆ ਰਹੀ ਹੈਗੀ ਆ। ਜਦੋਂ ਐਸਟੀਪੀ ਚੱਲ ਜਾਣਾ, ਤਕਰੀਬਨ ਸ਼ਹਿਰ ਦੀ ਜਾਣੀ ਕਿ ਸਮੱਸਿਆ ਸਾਰੀਆਂ ਹੱਲ ਹੋ ਜਾਣੀਆਂ।
ਹਾਂਜੀ।
ਮੇਰਾ ਵਾਰਡ ਮੇਰਾ ਪਰਿਵਾਰ ਦੇ ਤਹਿਤ ਲੋਕਾਂ ਦਾ ਸੇਵਾਦਾਰ, ਲੋਕਾਂ ਲਈ ਸਮਰਪਿਤ ਮੈਂ ਰਾਹੁਲ ਪੁੰਜ, ਵਾਰਡ ਨੰਬਰ 2, ਆਮ ਆਦਮੀ ਪਾਰਟੀ, ਝਾੜੂ ਦੇ ਨਿਸ਼ਾਨ ਤੇ। ਮੇਰੇ ਸਾਥੀਓ, ਮੈਂ ਅਪੀਲ ਕਰਦਾ ਤੁਹਾਡੇ, ਮੇਰੀ ਜੋਦੜੀ, ਮੇਰੀ ਬੇਨਤੀ ਨੂੰ ਕਬੂਲ ਕਰਿਓ, ਆਪਣੇ ਵਾਰਡ ਦੇ ਪੁੱਤ ਨੂੰ ਜਿਤਾਇਓ ਝਾੜੂ ਦੇ ਨਿਸ਼ਾਨ ਤੇ। 3 ਨੰਬਰ ਤੇ ਨਿਸ਼ਾਨ ਆ ਮੇਰਾ, ਆਮ ਆਦਮੀ ਪਾਰਟੀ ਦਾ ਨਿਸ਼ਾਨ 3 ਨੰਬਰ ਤੇ, ਝਾੜੂ ਦਾ ਨਿਸ਼ਾਨ 3 ਨੰਬਰ ਤੇ ਆ। 3 ਨੰਬਰ ਤੇ ਨਿਸ਼ਾਨ ਤੇ ਵੋਟਾਂ ਪਾ ਕੇ ਆਪਣੇ ਬੱਚੇ, ਆਪਣੇ ਪੁੱਤ ਨੂੰ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।